Amritpal Singh ਦੀ ਮਾਤਾ ਨੂੰ ਪੁਲਿਸ ਨੇ ਰੋਕਿਆ। ਪਰਿਵਾਰ ਦਮਦਮਾ ਸਾਹਿਬ ਜਾ ਰਿਹਾ ਸੀ। ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਨੂੰ Punjab ਵਾਪਸ ਲਿਆਉਣ ਲਈ ਪਰਿਵਾਰ ਲਗਾਤਾਰ ਸੰਘਰਸ਼ ਕਰ ਰਿਹਾ ਹੈ। ਨਤੀਜਾ ਪਰਿਵਾਰ ਵੱਲੋਂ 8 ਤਰੀਕ ਨੂੰ ਚੇਤਨਾ ਮਾਰਚ ਕੀਤਾ ਜਾਣਾ ਹੈ। ਅਜਿਹੇ 'ਚ Punjab ਪੁਲਿਸ ਹਰਕਤ ਵਿੱਚ ਹੈ। ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ।
ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੀ, ਕੋਈ ਮੌਕਾ ਨਹੀਂ ਦੇਣਾ ਉੱਥੇ।
ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ, ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ, ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਮਤਲਬ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਅਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ। ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ ਕੋਈ ਗੱਲ ਨਹੀਂ। ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਜਾਣ ਡਏ ਸੀ, ਇਹਨਾਂ ਨੇ ਸਾਡੇ ਨਾਲ ਬਹੁਤ ਵਧੀਕੀ ਕੀਤੀ ਆ, ਸਾਡੇ ਬੈਗ ਵੀ ਕੱਪੜਿਆਂ ਵਾਲੇ ਲਾਹ ਲਏ, ਪਰਸ ਵੀ ਖੋਹ ਲਏ ਆ।
ਜਿੱਦਾਂ ਸਭ ਸਿੱਖ ਸੰਗਤਾਂ ਨੂੰ ਪਤਾ ਹੀ ਹੈ ਕਿ 8 ਮਾਰਚ ਤੋਂ ਦਮਦਮਾ ਸਾਹਿਬ ਤੋਂ ਅਸੀਂ ਇੱਕ ਗੁਰਮਤਿ ਚੇਤਨਾ ਮਾਰਚ ਜਥੇਦਾਰ ਅਕਾਲ ਤਖਤ ਦੀ ਅਗਵਾਈ 'ਚ ਉੱਥੋਂ ਇਹ ਅਕਾਲ ਤਖਤ ਤੱਕ ਕੀਤਾ ਜਾ ਰਿਹਾ ਸੀ। ਤੇ ਉਹਦੇ ਵਾਸਤੇ ਅੱਜ ਸਾਡੇ ਪਰਿਵਾਰ ਦੇ ਉਹਨਾਂ ਦੀ ਭਾਈ Amritpal Singh ਦੀ ਮਾਤਾ ਜੀ, ਉਹਨਾਂ ਦੇ ਦੋ ਚਾਚਾ ਜੀ ਤੇ ਹੋਰ ਕੁਝ ਬੀਬੀਆਂ ਨਾਲ ਜਾ ਰਹੇ ਸੀਗੇ ਤੇ ਉਹਨਾਂ ਨੂੰ ਇੱਥੇ Amritsar ਪੁਲਿਸ ਨੇ ਇੱਥੇ ਅਰੈਸਟ ਕਰ ਲਿਆ। ਪਤਾ ਨਹੀਂ ਹੁਣ ਉਹਨਾਂ ਨੂੰ ਕਿੱਥੇ ਲੈ ਕੇ ਗਏ ਆ। ਤੇ ਇਹ ਇੱਕ ਸਰਕਾਰ ਦੀ ਬਹੁਤ ਘਿਨਾਉਣੀ ਹਰਕਤ ਆ ਕਿ ਕੋਈ ਅਸੀਂ ਇੱਕ ਸ਼ਾਂਤਮਈ ਮਾਰਚ ਕਰ ਰਹੇ ਸੀ, ਗੁਰਮਤਿ ਚੇਤਨਾ ਮਾਰਚ, ਲੋਕਾਂ ਨੂੰ ਗੁਰੂ ਪ੍ਰਤੀ ਜਾਗਰਤ ਕਰਨਾ ਸੀ, ਨਸ਼ਿਆਂ ਤੋਂ ਬਚਾਉਣ ਦਾ ਇਹ ਉਪਰਾਲਾ ਸੀਗਾ। ਤੇ ਇਹਦੇ 'ਚ ਵੀ ਸਰਕਾਰ ਬੇਲੋੜੀ ਦਖਲ, ਸਾਡੇ ਧਾਰਮਿਕ ਮਾਮਲਿਆਂ ਵਿੱਚ ਹੀ ਦਖਲਅੰਦਾਜ਼ੀ ਕਰ ਰਹੀ ਹੈ, ਜਿਹੜੀ ਕਿ ਸਰਾਸਰ ਬਹੁਤ ਗਲਤ ਆ। ਇਹ ਚੀਜ਼ ਬਹੁਤ, ਇਹਦੀ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਥੋੜ੍ਹੀ ਆ। ਤੇ ਇਸ ਕਰਕੇ ਆਪ ਤੇ ਜਦੋਂ ਇਹਨਾਂ ਦਾ ਮੁੱਖ ਮੰਤਰੀ ਦਿੱਲੀ ਦਾ ਸ਼ਰਾਬ ਦੇ ਘੁਟਾਲੇ 'ਚ ਫੜਿਆ ਹੋਇਆ ਤੇ ਉਹਦੇ ਵਾਸਤੇ ਭੁੱਖ ਹੜਤਾਲਾਂ ਕਰਦਾ ਫਿਰਦਾ, ਤੇ ਸਾਨੂੰ ਆਪਣੇ ਜਿਹੜੇ ਸਾਡੇ ਯੋਧੇ ਚੰਗਾ ਕੰਮ ਕਰਦਿਆਂ ਨੂੰ ਇਹਨਾਂ ਨੂੰ ਅਰੈਸਟ ਕੀਤਾ, ਉਹਨਾਂ ਦੇ ਵਾਸਤੇ ਅਸੀਂ ਕੋਈ ਗੁਰਮਤਿ ਚੇਤਨਾ ਮਾਰਚ ਵੀ ਨਹੀਂ ਕਰ ਸਕਦੇ। ਇਹ ਕਿੱਦਾਂ ਦੇ ਹਾਲਾਤ ਬਣਾਏ ਜਾ ਰਹੇ ਆ, Punjab ਦੇ ਲੋਕਾਂ 'ਚ ਕਿੱਦਾਂ ਦਹਿਸ਼ਤ ਫੈਲਾਈ ਜਾ ਰਹੀ ਹੈ, ਲੋਕਾਂ ਦੇ ਘਰਾਂ 'ਚ ਜਾ ਕੇ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ, ਲੋਕਾਂ ਨੂੰ ਘਰਾਂ 'ਚੋਂ ਨਿਕਲਣ ਨਹੀਂ ਦਿੱਤਾ ਜਾ ਰਿਹਾ। ਤੇ ਇਸ ਕਰਕੇ ਅਸੀਂ ਸਭ ਸਿੱਖ ਸੰਗਤਾਂ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਗੱਲ ਦੀ ਸਭ ਤੋਂ ਵੱਧ ਵੱਧ ਨਿਖੇਧੀ ਕਰਨ ਤੇ ਇਹ ਸਰਕਾਰ ਦੇ ਖਿਲਾਫ ਇਹ ਜੋ ਵੀ ਕੀਤਾ ਜਾਣਾ ਚਾਹੀਦਾ, ਰੋਸਮਈ ਪ੍ਰਦਰਸ਼ਨ ਕਰੋ, ਇਹਨਾਂ ਨੂੰ ਮਜਬੂਰ ਕਰੋ, ਇਹਨਾਂ ਨੂੰ ਲੋਕ ਵੋਟਾਂ ਨਾ ਪਾਉਣ, ਇਹੋ ਜਿਹੇ ਜਿਹੋ ਜਿਹੇ ਹਾਲਾਤ ਇਹਨਾਂ ਨੇ ਬਣਾਏ Punjab ਦੇ।
ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਜੀ ਹੁਣ?
ਪ੍ਰਸ਼ਾਸਨ ਸਵੇਰ ਦਾ ਹੀ ਇੱਥੇ ਸਾਡੇ ਆਲੇ ਦੁਆਲੇ ਘੁੰਮਦੇ, ਸਾਨੂੰ ਦੱਸੇ, ਇਹ ਗੱਲ ਦਾ ਦੱਸਿਆ ਨਹੀਂ। ਸਾਨੂੰ ਕਹਿੰਦੇ ਸੀ ਤੁਸੀਂ ਇਕੱਠੇ ਕਾਫਲੇ ਦੇ ਰੂਪ 'ਚ ਨਾ ਜਾਇਓ, ਥੋੜ੍ਹੇ ਇੱਕ ਇੱਕ ਦੋ ਦੋ ਗੱਡੀਆਂ ਚਲੇ ਜਾਓ। ਅਸੀਂ ਕਿ ਚਲੋ ਇੱਦਾਂ ਹੀ ਚਲੇ ਜਾਵਾਂਗੇ।
ਹੋਰ ਵੀ ਕਈ ਸਿੱਖਾਂ ਨੂੰ
ਤੇ ਹੋਰ ਵੀ ਬਹੁਤ ਜਗ੍ਹਾ ਤੇ ਸਾਨੂੰ ਖਬਰਾਂ ਆ ਰਹੀਆਂ ਕਿ ਇਹ ਬਾਜੇਕੇ ਸੀ, ਇਹਨਾਂ ਦੇ ਘਰ ਪਹੁੰਚ ਗਈ, ਪੱਪਲਪ੍ਰੀਤ ਕੇ ਘਰ ਪਹੁੰਚ ਗਈ, ਹੋਰ ਵੀ ਜਿੱਥੇ ਜਿੱਥੇ ਕਿਤੇ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਘਰਾਂ 'ਚ ਪੁਲਿਸ ਜਾ ਕੇ ਡੇਰਾ ਲਾ ਕੇ ਬੈਠੀ ਹੈ।
ਜਦੋਂ ਵੱਡੀ ਪੰਥਕ ਇਕੱਤਰਤਾ ਹੋਈ ਸੀ 17 ਤਰੀਕ ਨੂੰ, 10 ਦਿਨ ਦਾ ਸਰਕਾਰ ਨੂੰ ਟਾਈਮ ਦਿੱਤਾ ਗਿਆ ਸੀ, ਉਸ ਤੋਂ ਬਾਅਦ ਤੇ ਜਾਂ ਪਹਿਲੋਂ ਕਿਸੇ ਨੇ ਪਹੁੰਚ ਕੀਤੀ ਤੁਹਾਡੇ ਤੱਕ ਨੁਮਾਇੰਦੇ ਨੇ?
ਸਾਡੇ ਤੱਕ ਤੇ ਅਸੀਂ ਜਿਉਂ ਇੱਥੇ ਪਿਛਲੇ 22 ਫਰਵਰੀ ਤੋਂ ਬੈਠੇ, 24 ਤੋਂ ਬਾਅਦ ਸਾਡਾ ਕੋਈ ਸਰਕਾਰ ਨਾਲ ਸੰਪਰਕ ਨਹੀਂ। ਸਾਨੂੰ ਕਿਸੇ ਨੇ ਆ ਕੇ ਨਹੀਂ ਪੁੱਛਿਆ ਕਿ ਤੁਹਾਨੂੰ ਕੀ ਤਕਲੀਫ ਆ ਜਾਂ ਤੁਸੀਂ ਚਾਹੁੰਦੇ ਕੀ, ਜੋ ਅਸੀਂ ਕਰ ਸਕਦੇ ਹਾਂ, ਨਹੀਂ ਕਰ ਸਕਦੇ। ਸਾਡੇ ਨਾਲ ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ।
ਹੁਣ ਮਾਰਚ ਕੱਢਿਆ ਜਾਵੇ ਗੱਲ।
ਤੇ ਮਾਰਚ ਤੇ ਹੁਣ ਸਾਡੀ ਤੇ ਪੂਰੀ ਕੋਸ਼ਿਸ਼ ਆ, ਹੁਣ ਇਹ ਨਹੀਂ ਕੱਢਣ ਦੇਣਗੇ ਤੇ ਇਹ ਲੋਕ ਫੈਸਲਾ ਕਰਨ ਕਿ ਹੁਣ ਇਹਨਾਂ ਦਾ ਕੀ ਹੋਣਾ ਚਾਹੀਦਾ।
ਸਰਕਾਰ ਤੇ ਆਪ ਦਿੱਲੀ ਜਾ ਕੇ ਬੈਠੀ ਹੈ।
ਸਰਕਾਰ ਦੇ ਬਸ ਉਹਨਾਂ ਜਿਹੜਾ ਇੱਕ ਬੰਦਾ ਘਪਲੇ 'ਚ ਫਸਿਆ, ਉਹਦੇ ਪਿੱਛੇ ਸਾਰਾ ਕੰਮ ਹੋ ਰਿਹਾ। Punjab ਨਾਲ Punjab 'ਚ ਤਾਂ ਕੁਝ ਵੀ ਨਹੀਂ ਕਰ ਰਹੇ। Punjab ਦੇ ਲੋਕਾਂ ਨੂੰ ਤੇ ਇਹਨਾਂ ਲਵਾਰਸ ਛੱਡਿਆ ਬਸ ਪੁਲਿਸ ਦੇ ਆਸਰੇ ਤੇ ਵੀ ਪੁਲਿਸ ਜਿਹਨੂੰ ਮਰਜ਼ੀ ਚੁੱਕ ਲੈ, ਜਿਹਨੂੰ ਮਰਜ਼ੀ ਛੱਡ ਦੇ, ਕਿਸੇ ਨੂੰ ਗੈਂਗਸਟਰ ਕਰਕੇ ਮਾਰ ਦੇ, ਕਿਸੇ ਨੂੰ ਅੱਤਵਾਦੀ ਕਹਿ ਕੇ ਮਾਰ ਦੇ, ਇਹੋ ਧੰਦਾ ਰਹਿ ਗਿਆ ਬਸ।
ਗ੍ਰਿਫਤਾਰ ਕਰਕੇ ਕਿੱਥੇ ਲੈ ਕੇ ਗਏ ਜੀ, ਕੁਝ ਪਤਾ ਲੱਗਾ?
ਨਹੀਂ, ਇਹ ਅਜੇ ਤੱਕ ਸਾਡੇ ਕੋਲ ਕੋਈ ਜਾਣਕਾਰੀ ਨਹੀਂ ਗੀ। ਸਾਨੂੰ ਇੰਨਾ ਪਤਾ ਲੱਗਾ ਉਹਨਾਂ ਦੇ ਮਗਰ ਕੁਛ ਮਾਨ ਦਲ ਦੇ ਬੰਦੇ ਇੱਥੇ ਆਏ ਸੀ, ਉਹ ਕਹਿੰਦੇ ਅਸੀਂ ਪਤਾ ਕਰਨ ਗਏ, ਉਹਨਾਂ ਨੂੰ ਵੀ ਅਰੈਸਟ ਕਰ ਲਿਆ।